ਸਤਿ ਸ਼੍ਰੀ ਅਕਾਲ ਜੀ। ਫਾਈਨਲੀ anmol gagan maan da viah Shehbaz Singh Sohi ਦੇ ਨਾਲ ਹੋ ਚੁੱਕਿਆ ਏ। ਦੋਵਾਂ ਦੀ ਲਾਵਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਸਨ। ਉੱਥੇ ਹੀ ਤੁਹਾਨੂੰ ਦੱਸ ਦਈਏ, ਆਪਣੇ ਆਨੰਦ ਕਾਰਜ ਮਗਰੋਂ ਅਨਮੋਲ ਗਗਨ ਮਾਨ ਸ਼੍ਰੀ ਗੁਰਦੁਆਰਾ ਸਾਹਿਬ ਦੇ ਬਾਹਰ ਨਜ਼ਰ ਆਈ। ਆਪਣੇ ਵਿਆਹ ਦੇ ਮੌਕੇ ਤੇ ਮੰਤਰੀ ਅਨਮੋਲ ਗਗਨ ਮਾਨ ਕਾਫੀ ਖੁਸ਼ ਦਿਖਾਈ ਦੇ ਰਹੀ ਹੈ। ਉੱਥੇ ਜੇਕਰ ਆਪਾਂ ਉਹਨਾਂ ਦੇ ਹਸਬੰਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਹਸਬੰਡ ਪੇਸ਼ੇ ਵਜੋਂ ਵਕੀਲ ਨੇ ਅਤੇ ਚੰਡੀਗੜ੍ਹ ਰਹਿ ਰਹੇ ਨੇ। ਆਪਣੇ ਆਨੰਦ ਕਾਰਜ ਮਗਰੋਂ ਅਨਮੋਲ ਗਗਨ ਮਾਨ ਫੁੱਲਾਂ ਨਾਲ ਸਜੀ G Wagon ਦੇ ਵਿੱਚ ਵਿਦਾ ਹੋਈ। ਹਾਲੇ ਤੱਕ ਅਨਮੋਲ ਗਗਨ ਮਾਨ ਦੇ ਮੈਰਿਜ ਪੈਲੇਸ ਦੀਆਂ ਵੀਡੀਓਜ਼ ਜਾਂ ਤਸਵੀਰਾਂ ਤਾਂ ਸਾਹਮਣੇ ਨਹੀਂ ਆਈਆਂ, ਪਰ ਸੁਣਨ ਵਿੱਚ ਆਇਆ ਕਿ ਅਨਮੋਲ ਗਗਨ ਮਾਨ ਦੀ ਮੈਰਿਜ ਤੇ ਆਮ ਆਦਮੀ ਪਾਰਟੀ ਦੇ ਮੈਂਬਰਸ ਦੇ ਨਾਲ-ਨਾਲ ਪੰਜਾਬੀ ਇੰਡਸਟਰੀ ਦੇ ਉੱਘੇ ਕਲਾਕਾਰ ਵੀ ਸ਼ਿਰਕਤ ਕਰਨਗੇ। ਜਿਉਂ ਹੀ ਅਨਮੋਲ ਗਗਨ ਮਾਨ ਦੀ ਮੈਰਿਜ ਪੈਲੇਸ ਦੀਆਂ ਤਸਵੀਰਾਂ ਤੇ ਵੀਡੀਓਜ਼ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਜਲਦ ਤੋਂ ਜਲਦ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਚੈਨਲ ਨੂੰ ਜਲਦ ਤੋਂ ਜਲਦ ਸਬਸਕ੍ਰਾਈਬ ਕਰ ਲਵੋ ਤਾਂ ਕਿ ਕੋਈ ਵੀ ਵੀਡੀਓ ਮਿਸ ਨਾ ਕਰ ਸਕੋ। ਬਾਕੀ ਤੁਹਾਨੂੰ ਇਹ ਕਪਲ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ ਐਂਡ ਨਾਲ ਹੀ ਅਨਮੋਲ ਗਗਨ ਮਾਨ ਨੂੰ ਉਹਨਾਂ ਦੀ ਨਵੀਂ ਲਾਈਫ ਦੀ ਸ਼ੁਰੂਆਤ ਦੇ ਲਈ ਕੰਗ੍ਰੈਚੁਲੇਟ ਜ਼ਰੂਰ ਕਰਨਾ।